ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿਸਾਨ ਵੀਰ ਆਪਣੀ ਜਿਹੜੀ ਫਸਲ ਇੱਥੇ ਮੰਡੀ ਦੇ ਵਿੱਚ ਲਿਆ ਕੇ ਆਪਦਾ ਕੰਮ ਜਿਹੜਾ ਕਰਦੇ ਦਿਖਾਈ ਦੇ। ਮੈਂ ਇੱਕ ਵਾਰੀ ਤਸਵੀਰਾਂ ਦੇ ਵਿੱਚ ਕੈਮਰਾਮੈਨ ਨੂੰ ਕਹਾਂਗਾ, ਮੰਡੀ ਦੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ। ਮੰਡੀ ਦੇ ਵਿੱਚ ਲਗਾਤਾਰ ਜਿਹੜੇ ਕਿਸਾਨ ਵੀਰ ਆਪਦੀ ਆਪਦੀ ਪਿੰਡਾਂ ਕਣਕ ਲਿਆ ਕੇ ਇੱਥੇ ਰੱਖਦੇ ਦਿਖਾਈ ਦੇ। ਲੇਕਿਨ ਗੱਲ ਕਰੀਏ ਇੱਥੇ ਮੌਸਮ ਦੀ, ਮੌਸਮ ਜਿਹੜਾ ਬੜਾ ਖਰਾਬ ਨਜ਼ਰ ਆ ਰਿਹਾ, ਮੀਂਹ ਤੇ ਹਨੇਰੀ ਦਾ ਮੌਸਮ ਜਿਹੜਾ ਬਣਿਆ ਦਿਖਾਈ ਦੇ ਰਿਹਾ। ਅੱਜ ਜੇ ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ, ਪੂਰੇ ਇੱਥੇ ਇੰਤਜ਼ਾਮ ਤਾਂ ਕੀਤੇ ਗਏ ਨੇ, ਲੇਕਿਨ ਬਰਸਾਤ ਦਾ ਪਤਾ ਕੋਈ ਨਹੀਂ ਕਦੋਂ ਬਰਸਾਤ ਉਹ ਤੱਕੜ ਜਿਹੜੇ ਆ ਜਾਣ। ਤੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਆ, ਉਹਨਾਂ ਦਾ ਇਹੋ ਕਹਿਣਾ ਵੀ ਮੰਡੀ ਦੇ ਵਿੱਚ ਜਿਹੜੀ ਲਗਾਤਾਰ ਅਸੀਂ ਤਾਂ ਆਪਦੀ ਕਣਕ ਲਿਆ ਕੇ ਮੰਡੀ ਦੇ ਵਿੱਚ ਰੱਖੀ, ਲੇਕਿਨ ਇੱਥੇ ਇੰਤਜ਼ਾਮ ਤਾਂ ਕੀਤੇ ਨੇ, ਲੇਕਿਨ ਬਾਰਿਸ਼ ਦਾ ਪਤਾ ਕੋਈ ਨਹੀਂ।
ਸਾਡੀ ਮੰਡੀ ਦੇ ਵਿੱਚ ਪੂਰਾ ਪੂਰਾ ਅਰੇਂਜਮੈਂਟ ਹੈਗਾ ਜੀ, ਕਿਸੇ ਗੱਲ ਦੀ ਕੋਈ ਤਕਲੀਫ ਨਹੀਂ, ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ।
ਉੱਤੋਂ ਬਾਰਿਸ਼ ਪੈਣ ਦਾ ਪੂਰਾ ਮਾਹੌਲ ਬਣਿਆ ਪਿਆ।
ਸਾਡੇ ਕੋਲ ਆਪਦੇ ਪਾਸੇ ਤੋਂ ਬਹੁਤ ਅਰੇਂਜਮੈਂਟ ਕੀਤਾ ਜੀ, ਤਰਪਾਲਾਂ ਨੇ, ਕਰੇਟ ਹੈਗੇ ਨੇ, ਅੱਗੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਜੀ।
ਬਾਕੀ ਅਰੇਂਜਮੈਂਟ ਪੂਰੇ ਕੀਤੇ ਨੇ?
ਪੂਰਾ ਅਰੇਂਜਮੈਂਟ ਜੀ,
ਮਤਲਬ ਤੁਹਾਡੇ ਕਹਿਣ ਦਾ ਸਰਕਾਰ ਨੇ ਪੂਰੇ ਅਰੇਂਜਮੈਂਟ ਕੀਤੇ ਨੇ।
ਪੂਰੇ ਅਰੇਂਜਮੈਂਟ ਜੀ, ਪੂਰੇ ਅਰੇਂਜਮੈਂਟ।
ਬਾਕੀ ਲਾਈਟ ਲੂਟ, ਪਾਣੀ ਪੂਣੀ ਦੇ ਹਿਸਾਬ।
ਬਹੁਤ ਵਧੀਆ ਜੀ, ਬਹੁਤ ਵਧੀਆ।
ਜਦੋਂ ਐਵੇਂ ਦਾ ਮੌਸਮ ਬਣ ਜਾਂਦਾ ਔਰ ਖੁੱਲੇ ਅਸਮਾਨ ਦੇ ਥੱਲੇ ਫਸਲ ਪਈ ਹੋਵੇ ਤਾਂ ਕਿੰਨੀ ਕੁ ਚਿੰਤਾ ਜਿਹੜੀ ਹੈ ਵੱਧਦੀ ਹੈ?
ਬਹੁਤ ਡਰ ਲੱਗਦਾ ਜੀ। 6 ਮਹੀਨੇ ਦੀ ਫਸਲ ਜੀ ਸਾਹਮਣੇ ਹੀ ਹੈ ਕਿ ਆੜ੍ਹਤ ਤੋਂ ਵੀ ਪੈਸਾ ਸਾਰੇ ਪਾਸੇ ਦੇਣਾ ਹੁੰਦਾ, ਇਹੀ 6 ਮਹੀਨੇ ਦੀ ਕਮਾਈ ਸਾਡੀ, ਇਹਦੇ ਤੇ ਦੇਣ ਕਰਕੇ ਸਾਰਾ ਕੁਝ ਕਰਨਾ ਹੁੰਦਾ।
ਹੂੰ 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 ਤਰਪਾਲ ਤਰਪੂਲ ਮਿਲੀ ਹੈਗੀ ਹੈ, ਹੈਗਾ ਸਮਾਨ?
ਹਾਂਜੀ ਹੈਗਾ, ਕਰਨਗੇ, ਅਸੀਂ ਨਹੀਂ ਮਦਦ ਕਰਦੇ ਕਿਉਂ ਆਖੀ ਪੂਰੀ ਕਰ।
ਹੂੰ ਹੂੰ ਤਾਂ ਮੰਡੀ ਭਰੀ ਪਈ ਹੈ, ਢੇਰੀਆਂ ਲੱਗੀਆਂ,
ਹਾਂਜੀ ਹਾਂਜੀ, ਪੂਰੀ ਮੰਡੀ ਭਰੀ ਪਈ, ਤੁਹਾਡੇ ਸਾਹਮਣੇ ਵੇਖ ਸਕਦੇ ਹੋ।
ਤਾਂ ਕਈਆਂ ਨੇ ਹਲੇ ਕਟਾਈ ਵੀ ਕਰਨੀ ਹੋਊਗੀ।
ਕਰਨੀ ਹੈ, ਕਰਨੀ ਹੈ ਜੀ, ਕਰਨੀ, ਕੋਈ ਝੂਠ ਨਹੀਂ। ਬੜੇ ਪਏ ਹੋਏ ਪਿੰਡਾਂ 'ਚ ਜਾ ਕੇ ਵੇਖੋ ਕਿ ਉਵੇਂ ਖੜਾ ਝੋਨਾ, ਉਹ ਵੀ ਕਹਿੰਦੇ ਬੱਦਲ ਨੂੰ ਵੇਖ ਕੇ ਕਿ ਛੇਤੀ ਛੇਤੀ ਲਾ ਲਈਏ, ਲਾ ਲਈਏ, ਲਾ ਲਈਏ ਕਰ ਰਹੇ ਨੇ।
ਹੂੰ ਹੂੰ ਹੂੰ।
ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿਸਾਨ ਵੀਰ ਆਪਣੀ ਜਿਹੜੀ ਫਸਲ ਇੱਥੇ ਮੰਡੀ ਦੇ ਵਿੱਚ ਲਿਆ ਕੇ ਆਪਦਾ ਕੰਮ ਜਿਹੜਾ ਕਰਦੇ ਦਿਖਾਈ ਦੇ। ਮੈਂ ਇੱਕ ਵਾਰੀ ਤਸਵੀਰਾਂ ਦੇ ਵਿੱਚ ਕੈਮਰਾਮੈਨ ਨੂੰ ਕਹਾਂਗਾ, ਮੰਡੀ ਦੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ। ਮੰਡੀ ਦੇ ਵਿੱਚ ਲਗਾਤਾਰ ਜਿਹੜੇ ਕਿਸਾਨ ਵੀਰ ਆਪਦੀ ਆਪਦੀ ਪਿੰਡਾਂ ਕਣਕ ਲਿਆ ਕੇ ਇੱਥੇ ਰੱਖਦੇ ਦਿਖਾਈ ਦੇ। ਲੇਕਿਨ ਗੱਲ ਕਰੀਏ ਇੱਥੇ ਮੌਸਮ ਦੀ, ਮੌਸਮ ਜਿਹੜਾ ਬੜਾ ਖਰਾਬ ਨਜ਼ਰ ਆ ਰਿਹਾ, ਮੀਂਹ ਤੇ ਹਨੇਰੀ ਦਾ ਮੌਸਮ ਜਿਹੜਾ ਬਣਿਆ ਦਿਖਾਈ ਦੇ ਰਿਹਾ। ਅੱਜ ਜੇ ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ, ਪੂਰੇ ਇੱਥੇ ਇੰਤਜ਼ਾਮ ਤਾਂ ਕੀਤੇ ਗਏ ਨੇ, ਲੇਕਿਨ ਬਰਸਾਤ ਦਾ ਪਤਾ ਕੋਈ ਨਹੀਂ ਕਦੋਂ ਬਰਸਾਤ ਉਹ ਤੱਕੜ ਜਿਹੜੇ ਆ ਜਾਣ। ਤੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਆ, ਉਹਨਾਂ ਦਾ ਇਹੋ ਕਹਿਣਾ ਵੀ ਮੰਡੀ ਦੇ ਵਿੱਚ ਜਿਹੜੀ ਲਗਾਤਾਰ ਅਸੀਂ ਤਾਂ ਆਪਦੀ ਕਣਕ ਲਿਆ ਕੇ ਮੰਡੀ ਦੇ ਵਿੱਚ ਰੱਖੀ, ਲੇਕਿਨ ਇੱਥੇ ਇੰਤਜ਼ਾਮ ਤਾਂ ਕੀਤੇ ਨੇ, ਲੇਕਿਨ ਬਾਰਿਸ਼ ਦਾ ਪਤਾ ਕੋਈ ਨਹੀਂ।
ਸਾਡੀ ਮੰਡੀ ਦੇ ਵਿੱਚ ਪੂਰਾ ਪੂਰਾ ਅਰੇਂਜਮੈਂਟ ਹੈਗਾ ਜੀ, ਕਿਸੇ ਗੱਲ ਦੀ ਕੋਈ ਤਕਲੀਫ ਨਹੀਂ, ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ।
ਉੱਤੋਂ ਬਾਰਿਸ਼ ਪੈਣ ਦਾ ਪੂਰਾ ਮਾਹੌਲ ਬਣਿਆ ਪਿਆ।
ਸਾਡੇ ਕੋਲ ਆਪਦੇ ਪਾਸੇ ਤੋਂ ਬਹੁਤ ਅਰੇਂਜਮੈਂਟ ਕੀਤਾ ਜੀ, ਤਰਪਾਲਾਂ ਨੇ, ਕਰੇਟ ਹੈਗੇ ਨੇ, ਅੱਗੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਜੀ।
ਬਾਕੀ ਅਰੇਂਜਮੈਂਟ ਪੂਰੇ ਕੀਤੇ ਨੇ?
ਪੂਰਾ ਅਰੇਂਜਮੈਂਟ ਜੀ,
ਮਤਲਬ ਤੁਹਾਡੇ ਕਹਿਣ ਦਾ ਸਰਕਾਰ ਨੇ ਪੂਰੇ ਅਰੇਂਜਮੈਂਟ ਕੀਤੇ ਨੇ।
ਪੂਰੇ ਅਰੇਂਜਮੈਂਟ ਜੀ, ਪੂਰੇ ਅਰੇਂਜਮੈਂਟ।
ਬਾਕੀ ਲਾਈਟ ਲੂਟ, ਪਾਣੀ ਪੂਣੀ ਦੇ ਸਾਰ।
ਬਹੁਤ ਵਧੀਆ ਜੀ, ਬਹੁਤ ਵਧੀਆ।
ਜਦੋਂ ਐਵੇਂ ਦਾ ਮੌਸਮ ਬਣ ਜਾਂਦਾ ਔਰ ਖੁੱਲ੍ਹੇ ਅਸਮਾਨ ਦੇ ਥੱਲੇ ਫਸਲ ਪਈ ਹੋਵੇ ਤਾਂ ਕਿੰਨੀ ਕੁ ਚਿੰਤਾ ਜਿਹੜੀ ਹੈ ਵੱਧਦੀ ਹੈ?
ਬਹੁਤ ਡਰ ਲੱਗਦਾ ਜੀ। 6 ਮਹੀਨੇ ਦੀ ਫਸਲ ਜੀ ਸਾਹਮਣੇ ਹੀ ਹੈ ਕਿ ਆੜ੍ਹਤ ਤੋਂ ਵੀ ਪੈਸਾ ਸਾਰੇ ਪਾਸੇ ਦੇਣਾ ਹੁੰਦਾ, ਇਹੀ 6 ਮਹੀਨੇ ਦੀ ਕਮਾਈ ਸਾਡੀ, ਇਹਦੇ ਤੇ ਦੇਣ ਕਰਕੇ ਸਾਰਾ ਕੁਝ ਕਰਨਾ ਹੁੰਦਾ।
ਹੂੰ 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 ਤਰਪਾਲ ਤਰਪੂਲ ਮਿਲੀ ਹੈਗੀ ਹੈ, ਹੈਗਾ ਸਮਾਨ?
ਹਾਂਜੀ ਹੈਗਾ, ਕਰਨਗੇ, ਅਸੀਂ ਦੀ ਮਦਦ ਕਰਦੇ ਕਿਉਂ ਆਖੀ ਪੂਰੀ ਕਰ।
ਹੂੰ ਹੂੰ ਤਾਂ ਮੰਡੀ ਭਰੀ ਪਈ ਹੈ, ਢੇਰੀਆਂ ਲੱਗੀਆਂ,
ਹਾਂਜੀ ਹਾਂਜੀ, ਪੂਰੀ ਮੰਡੀ ਭਰੀ ਪਈ, ਤੁਹਾਡੇ ਸਾਹਮਣੇ ਵੇਖ ਸਕਦੇ ਹੋ।
ਤਾਂ ਕਈਆਂ ਨੇ ਹਲੇ ਕਟਾਈ ਵੀ ਕਰਨੀ ਹੋਊਗੀ।
ਕਰਨੀ ਹੈ, ਕਰਨੀ ਹੈ ਜੀ, ਕਰਨੀ, ਕੋਈ ਝੂਠ ਨਹੀਂ। ਬੜੇ ਪਏ ਹੋਏ ਪਿੰਡਾਂ 'ਚ ਜਾ ਕੇ ਵੇਖੋ ਕਿ ਉਵੇਂ ਖੜਾ ਝੋਨਾ, ਉਹ ਵੀ ਕਹਿੰਦੇ ਬੱਦਲ ਨੂੰ ਵੇਖ ਕੇ ਕਿ ਛੇਤੀ ਛੇਤੀ ਲਾ ਲਈਏ, ਲਾ ਲਈਏ, ਲਾ ਲਈਏ, ਕਰ ਲੈਣ।
ਹੂੰ ਹੂੰ ਹੂੰ।